ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ Samajik Mudde Channel ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸੋ ਸਾਥੀਓ, ਆਏ ਦਿਨ Punjab ਦੇ ਵਿੱਚ ਲਗਭਗ ਦਸ ਤੋਂ ਪੰਦਰਾਂ ਅਸੀਂ ਘਟਨਾਵਾਂ ਦੇਖਦੇ ਹਾਂ ਜਿਹਦੇ ਵਿੱਚ ਕਿ ਕੋਈ ਨਾ ਕੋਈ ਕਿਸੇ ਦਾ ਕਤਲ ਕਰ ਦਿੰਦਾ, ਹੈ ਨਾ। ਮਤਲਬ ਇਹਨਾਂ ਦੇ ਵਿੱਚ ਆਮ ਲੋਕ ਜ਼ਿਆਦਾ ਸ਼ਾਮਲ ਹੁੰਦੇ ਆ। ਆਪਾਂ ਕਹਿ ਦਈਏ ਕਿ ਗੈਂਗਸਟਰਾਂ ਨੇ ਕਰਤਾ ਜਾਂ ਗੁੰਡਿਆਂ ਨੇ ਕਰਤਾ ਜਾਂ ਉਸ ਤਰ੍ਹਾਂ ਦੇ ਅਨਸਰਾਂ ਨੇ ਕਰਤਾ, ਹੈ ਨਾ। ਇਹ ਤੋਂ ਹਟ ਕੇ ਜਿਹੜੇ ਆਮ ਲੋਕ ਲੋਕਾਂ ਦੀ ਜਿਹੜੀ ਸਹਿਣਸ਼ੀਲਤਾ ਉਹ ਵੀ Punjab ਦੇ ਵਿੱਚ ਮੈਂ ਦੇਖਿਆ ਵੀ ਖਤਮ ਹੋ ਚੁੱਕੀ ਆ। ਹਾਲਾਂਕਿ ਹੋਰ ਸੂਬਿਆਂ ਦੇ ਵਿੱਚ ਵੀ ਅਜਿਹੀਆਂ ਘਟਨਾਵਾਂ ਹੁੰਦੀਆਂ ਹੋਣਗੀਆਂ, ਪਰ Punjab ਦੇ ਵਿੱਚ ਤੁਸੀਂ ਵੀ ਇਸ ਚੀਜ਼ ਨੂੰ ਸ਼ਾਇਦ ਦੇਖਿਆ ਹੋਣਾ, ਰੀਅਲਾਈਜ਼ ਕੀਤਾ ਹੋਣਾ ਕਿ Punjab ਦੇ ਵਿੱਚ ਜਿਹੜੀਆਂ ਇਹ ਘਟਨਾਵਾਂ ਬਹੁਤ ਤੇਜ਼ੀ ਦੇ ਨਾਲ ਵੱਧ ਰਹੀਆਂ। ਇਸੇ ਤਰ੍ਹਾਂ ਦਾ ਹੀ ਮਾਮਲਾ ਜ਼ਿਲ੍ਹਾ ਬਠਿੰਡਾ ਦੇ ਹਲਕਾ Talwandi Sabo ਦੇ ਇੱਕ ਪਿੰਡ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਕੁੱਤੇ ਦੇ ਲੈਣ ਦੇਣ ਨੂੰ ਲੈ ਕੇ, ਇੱਕ ਕੁੱਤੇ ਦੇ ਕਰਕੇ ਦੋ ਜਿਹੜੇ ਪਰਸਨਸ ਉਹਨਾਂ ਦਾ ਕਤਲ ਕਰ ਦਿੱਤਾ ਗਿਆ, ਜਿਹਦੇ ਵਿੱਚ ਕਿ ਦੋਨੋਂ ਪਿਓ ਪੁੱਤ ਸੀ। ਇੱਕ ਹੀ ਪਰਿਵਾਰ ਦੇ ਵਿੱਚ ਜਿਹੜੇ ਦੋ ਕਤਲ ਹੋਏ ਆ। ਮਸਲਾ ਇਹ ਸੀ ਕਿ ਕੋਈ ਕੁੱਤਾ ਸੀ, ਜਿਹੜੀ ਤੁਹਾਨੂੰ ਅਸੀਂ ਕੁੱਤੇ ਦੀ ਨਾਲ ਨਾਲ ਫੋਟੋ ਵੀ ਦਿਖਾ ਦਾਂਗੇ। ਇਹ ਕੁੱਤਾ ਜਿਹੜਾ ਕਿਸੇ ਨੇ ਕਿਸੇ ਨੂੰ ਦੇ ਤਾ ਕਿ ਲੈ ਵੀ ਤੂੰ ਇਹ ਕੁੱਤਾ ਲੈ ਲੈ, ਹੈ ਨਾ। ਵੀ ਇਹਦੇ ਵਿੱਚ ਇਹ ਨਹੀਂ ਪਤਾ ਲੱਗਿਆ ਕਿ ਪੈਸਿਆਂ ਦਾ ਦਿੱਤਾ ਸੀ ਜਾਂ ਵੈਸੇ ਦੇ ਤਾ ਲਿਹਾਜ਼ ਦੇ ਤੌਰ 'ਤੇ। ਤਾਂ ਇੱਕ ਹੋਰ ਧਿਰ ਸੀਗੀ, ਉਹ ਕਹਿੰਦੇ ਵੀ ਸਾਨੂੰ ਅਸੀਂ ਲੈਣਾ ਸੀ ਕੁੱਤਾ। ਉਹ ਕਹਿੰਦੇ ਵੀ ਅਸੀਂ ਤਾਂ ਉਹਨਾਂ ਨੂੰ ਦੇ ਤਾ, ਵੀ ਜੇ ਤੁਹਾਨੂੰ ਤੁਸੀਂ ਲੈਣਾ ਤਾਂ ਉਹਨਾਂ ਤੋਂ ਲੈ ਆਓ। ਜਦੋਂ ਉਹਨਾਂ ਦੇ ਘਰੇ ਕੁੱਤਾ ਲੈਣ ਜਾਂਦੇ ਆ ਤਾਂ ਉੱਥੇ ਉਹਨਾਂ ਦੀ ਜਿਹੜੀ ਤੂੰ ਤੂੰ ਮੈਂ ਮੈਂ ਸ਼ੁਰੂ ਹੋ ਜਾਂਦੀ ਆ। ਉਸ ਤੋਂ ਬਾਅਦ ਉਹ ਛੇ ਤੋਂ ਸੱਤ ਜਣੇ ਹੁੰਦੇ ਜਿਹੜੇ ਉਹ ਆਪਦੇ ਹਥਿਆਰਾਂ ਦੇ ਨਾਲ ਲੈਸ ਹੋ ਕੇ ਉਹਨਾਂ ਦੇ ਘਰੇ ਆਉਂਦੇ, ਉਹਨਾਂ ਦਾ ਗੇਟ ਭੰਨਦੇ ਆ। ਤੁਸੀਂ ਨਾਲ ਨਾਲ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਔਰ ਜਦੋਂ ਪਰਿਵਾਰ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਵੀ ਤੁਸੀਂ ਸਾਡਾ ਗੇਟ ਭੰਨਦੇ ਆ ਨਾ, ਕਿ ਕਿਸੇ ਵੀ ਪਰਸਨ ਦੇ ਬਾਰ ਦੇ ਮੂਹਰੇ ਜਾ ਕੇ ਅਸੀਂ ਹੰਗਾਮਾ ਕਰਾਂਗੇ, ਤਾਂ ਉਹ ਰੋਕਣ ਦੀ ਕੋਸ਼ਿਸ਼ ਤਾਂ ਕਰਨਗੇ ਹੀ। ਉਸ ਦੌਰਾਨ ਉਹਨਾਂ ਦੇ ਸੱਟਾਂ ਵੱਜ ਜਾਂਦੀਆਂ ਕਿਉਂਕਿ ਉਹ ਖਾਲੀ ਹੱਥ ਸੀ। ਤਾਂ ਜਿਹੜੇ ਉੱਥੇ ਮੌਕੇ 'ਤੇ ਜਿਹੜਾ ਪੁੱਤ ਆ, ਉਸ ਪੁੱਤਰ ਸੀ ਉਹਦੀ ਉੱਥੇ ਮੌਕੇ 'ਤੇ ਮੌਤ ਹੋ ਜਾਂਦੀ ਹੈ ਔਰ ਉਸਦੇ ਫਾਦਰ ਸਾਹਿਬ ਦੀ ਹੋਸਪਿਟਲ ਦੇ ਵਿੱਚ ਮੌਤ ਹੋ ਜਾਂਦੀ ਹੈ। ਤਾਂ ਜਿਹੜਾ ਹੱਸਦਾ ਵਸਦਾ ਘਰ ਉਜਾੜ ਦਿੱਤਾ ਇੱਕ ਸਹਿਣਸ਼ੀਲਤਾ ਦੀ ਕਮੀ ਨੇ, ਹੈ ਨਾ। ਵੀ ਕੁੱਤੇ ਪਿੱਛੇ ਵੀ ਆਪਾਂ ਕੋਈ ਦੇਖੀਏ ਕੋਈ ਵੱਡੀ ਗੱਲਬਾਤ ਹੋਵੇ ਤਾਂ ਆਪਾਂ ਮੰਨ ਲੈਂਦੇ ਹਾਂ ਕਿ ਚਲੋ ਲੜਾਈ ਵੱਡੀ ਸੀ, ਹੈ ਨਾ। ਕਈ ਵਾਰ ਇੱਜ਼ਤਾਂ ਦੇ ਮਸਲੇ ਬਣ ਜਾਂਦੇ ਆ ਜਾਂ ਹੋਰ ਕਈ ਇਸ ਤਰ੍ਹਾਂ ਦੇ ਮਸਲੇ ਬਣ ਜਾਂਦੇ ਆ ਜਿਹਦੇ ਵਿੱਚ ਕਿ ਅਸੀਂ ਸੋਚ ਸਕਦੇ ਹਾਂ ਵੀ ਜਿਹੜਾ ਕਤਲ ਹੋ ਗਿਆ। ਪਰ ਤੁਸੀਂ ਦੇਖੋ ਵੀ ਕੁੱਤੇ ਦੇ ਪਿੱਛੇ, ਇੱਕ ਕੁੱਤੇ ਨੂੰ ਲੈਣ ਦੇਣ ਨੂੰ ਲੈ ਕੇ ਦੋ ਜਣਿਆਂ ਦਾ ਕਤਲ ਕਰ ਦੇਣਾ, ਔਰ ਉਹ ਵੀ ਬ- ਬੇਰਹਿਮੀ ਦੇ ਨਾਲ ਕੜੇ ਮਾਰ ਮਾਰ ਕੇ ਸਿਰ ਦੇ ਵਿੱਚ, ਡਾਂਗਾਂ ਮਾਰ ਮਾਰ ਕੇ। ਮਤਲਬ ਇੰਨੀ ਕੁ ਜ਼ਿਆਦਾ ਜਿਹੜੀ ਕਾਨੂੰਨ ਵਿਵਸਥਾ Punjab ਦੇ ਵਿੱਚ ਉਹ ਖਰਾਬ ਹੋ ਚੁੱਕੀ ਹੈ। ਅਸਲ ਦੇ ਵਿੱਚ ਲੋਕਾਂ ਨੂੰ ਜਿਹੜਾ ਕਾਨੂੰਨ ਦਾ ਉਹ ਡਰ ਨਹੀਂ ਰਿਹਾ। ਤੁਸੀਂ ਦੇਖੋ ਵੀ ਇੱਕ ਇਸੇ ਤਰ੍ਹਾਂ ਦੀ ਇੱਕ ਹੋਰ ਘਟਨਾ ਸਾਹਮਣੇ ਆ ਰਹੀ ਸੀ ਇੱਕ ਕਿ ਇੱਕ ਨੌਜਵਾਨ ਨੇ ਆਪਣੇ ਘਰ ਦੇ ਵਿੱਚ ਆਪਦੇ ਪਿਤਾ ਔਰ ਆਪਣੇ ਭਰਾ ਦੇ ਉੱਪਰ ਹਮਲਾ ਕਰਤਾ, ਜਿਹਦੇ ਵਿੱਚ ਕਿ ਉਹਦੇ ਪਿਤਾ ਦੀ ਜਿਹੜੀ ਉਹ ਮੌਤ ਹੋ ਗਈ। ਸੋਟੀਆਂ ਮਾਰ ਕੇ ਉਹਦੇ 'ਤੇ ਹਮਲਾ ਕੀਤਾ, ਸੋਟੀ ਮਾਰਨ ਦੇ ਨਾਲ ਉਹਦੇ ਪਿਤਾ ਦੀ ਮੌਤ ਹੋ ਗਈ। ਜਿਹੜੇ ਲੋਕ ਮੇਰੇ ਇਸ ਚੈਨਲ ਨੂੰ ਦੇਖ ਰਹੇ ਆ, ਕਦੋਂ ਕਿਸੇ ਦੇ ਮਨ ਦੇ ਵਿੱਚ ਸ਼ੈਤਾਨ ਘਰ ਕਰ ਜੇ, ਕਦੋਂ ਕਿਸੇ ਦੇ ਮਨ ਦੇ ਵਿੱਚ ਕੀ ਆ ਜੇ ਨਾ, ਇਹਦੇ ਬਾਰੇ ਆਪਾਂ ਕੁਛ ਕਹਿ ਨਹੀਂ ਸਕਦੇ। ਜਿਹੜੇ ਲੋਕ ਮੇਰੀ ਵੀਡੀਓ ਦੇਖ ਰਹੇ ਆ, ਉਹਨਾਂ ਲੋਕਾਂ ਨੂੰ ਵੀ ਮੈਂ ਇਹ ਕਹਿਣਾ ਚਾਹੁੰਦਾ ਕਿ ਥੋੜ੍ਹੀ ਜਿਹੀ ਸਹਿਣਸ਼ੀਲਤਾ ਰੱਖਿਆ ਕਰੋ ਯਾਰ, ਹੈ ਨਾ। ਜਿਹੜੇ ਮਸਲੇ ਹੁੰਦੇ ਆ ਬਹੁਤ ਵੱਡੇ ਬਣ ਜਾਂਦੇ, ਕਿਉਂਕਿ ਦੋ ਪਰਿਵਾਰ ਦੇ ਜੀਅ ਤਾਂ ਉਹਨਾਂ ਦੇ ਚਲੇ ਗਏ ਜਿਨ੍ਹਾਂ ਜਿਨ੍ਹਾਂ ਦੇ ਘਰੇ ਕੁੱਤਾ ਬੰਨ੍ਹਿਆ ਹੋਇਆ ਸੀ, ਜਿਨ੍ਹਾਂ ਤੋਂ ਕੁੱਤਾ ਲੈਣ ਆਏ ਸੀ। ਔਰ ਲਗਭਗ ਸੱਤ ਲੋਕਾਂ ਦੇ ਉੱਪਰ ਜਿਹੜਾ ਪਰਚਾ ਦਰਜ ਹੋਇਆ, ਉਹਨਾਂ ਨੂੰ ਵੀ ਜਿਹੜੀ ਤੁਹਾਨੂੰ ਪਤਾ ਕਿ ਸਜ਼ਾ ਲਗਭਗ ਵੀਹ ਸਾਲ, ਪੱਚੀ ਤੀਹ ਸਾਲ ਦੀ ਜਿਹੜੀ ਸਜ਼ਾ ਉਹਨਾਂ ਨੂੰ ਹੋਊਗੀ, ਵੀਹ ਸਾਲ ਤਾਂ ਹੋਣੀ ਹੋਣੀ ਹੈ ਕਤਲ ਦੇ ਵਿੱਚ। ਉਹਨਾਂ ਦਾ ਵੀ ਜਿਹੜਾ ਸਾਰੇ ਪਰਿਵਾਰ ਉੱਜੜ ਗਏ, ਘਰ ਉੱਜੜ ਗਏ। ਮਸਲਾ ਕੁਛ ਵੀ ਨਹੀਂ ਸੀ, ਬਸ ਜਿਹੜੀ ਸਹਿਣਸ਼ੀਲਤਾ ਦੀ ਕਮੀ ਸੀ। ਤੁਸੀਂ ਇਸ ਵੀਡੀਓ ਨੂੰ ਵੀ ਆਪਣੇ ਰਿਸ਼ਤੇਦਾਰਾਂ, ਯਾਰਾਂ ਦੋਸਤਾਂ ਤੱਕ ਸ਼ੇਅਰ ਕਰੋ। ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਸਹਿਣਸ਼ੀਲਤਾ ਰੱਖੋ। ਔਰ ਜਿਹੜੇ ਪੁਲਿਸ ਅਧਿਕਾਰੀ ਨੇ, ਉਹਨਾਂ ਨੇ ਵੀ ਇਸ ਮਾਮਲੇ 'ਤੇ ਆਪਣੀਆਂ ਜਿਹੜੀਆਂ ਟਿੱਪਣੀਆਂ ਉਹ ਦਿੱਤੀਆਂ, ਉਹ ਵੀ ਅਸੀਂ ਤੁਹਾਨੂੰ ਸੁਣਾਵਾਂਗੇ। ਸੋ ਮਸਲਾ ਇਹੀ ਤੁਹਾਨੂੰ ਦੱਸਣ ਦਾ ਮਤਲਬ ਇਹੀ ਸੀ ਕਿ ਥੋੜ੍ਹੀ ਸਹਿਣਸ਼ੀਲਤਾ ਰੱਖਿਆ ਕਰੋ, ਛੋਟੀਆਂ ਛੋਟੀਆਂ ਗੱਲਾਂ 'ਤੇ ਭੜਕ ਨਾ ਜਾਇਆ ਕਰੋ।
ਕੱਲ੍ਹ ਰਾਤ ਸਾਢੇ ਨੌ ਵਜੇ Jiwan Singh wala ਵਿਖੇ ਦੋ ਧਿਰਾਂ ਦੀ ਆਪਸ ਵਿੱਚ ਇੱਕ ਕਤੂਰੇ ਦੇ ਪਿੱਛੇ ਲੜਾਈ ਹੋਈ ਸੀ, ਜਿਸ ਵਿੱਚ ਦੋ ਵਿਅਕਤੀਆਂ ਦੀ, ਅਮਰੀਕ ਸਿੰਘ ਅਤੇ ਉਸਦੇ ਪਿਤਾ ਮੰਦਰ ਸਿੰਘ ਦੀ ਮੌਤ ਹੋ ਗਈ ਸੀ। ਐਸਐਸਪੀ ਸਾਹਿਬ ਬਠਿੰਡਾ ਦੇ ਦਿਸ਼ਾ ਨਿਰਦੇਸ਼ ਅਨੁਸਾਰ ਮਾਮਲਾ ਨੰਬਰ ਇੱਕ ਸੌ ਛੱਤੀ ਦਰਜ ਕੀਤਾ ਗਿਆ, ਜਿਸ ਵਿੱਚ ਚਾਰ ਬੰਦੇ ਬਾਈ ਨੇਮ ਅਤੇ ਦੋ ਤਿੰਨ ਅਣਪਛਾਤੇ ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਗਿਆ ਹੈ। ਇਹ ਮਾਮਲਾ ਦਰਜ ਕਰਨ ਤੋਂ ਬਾਅਦ ਤੁਰੰਤ ਟੀਮਾਂ ਬਣਾਈਆਂ ਗਈਆਂ। ਵੱਖ-ਵੱਖ ਟੀਮਾਂ ਬਣਾ ਕੇ ਹਿਊਮਨ ਇੰਟੈਲੀਜੈਂਸ ਅਤੇ ਟੈਕਨੀਕਲ ਐਵੀਡੈਂਸ ਯੂਜ਼ ਕਰਕੇ ਚਾਰ ਬਾਈ ਨੇਮ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਉਹਨਾਂ ਤੋਂ ਇੱਕ ਮੋਟਰਸਾਈਕਲ, ਜਿਹੜਾ ਕਿ ਘਟਨਾ ਵਿੱਚ ਇਸਤੇਮਾਲ ਕੀਤਾ ਗਿਆ ਹੈ, ਉਹ ਵੀ ਬਰਾਮਦ ਕੀਤਾ ਗਿਆ।